रविशंकर गुप्ता, फड़ी एसोसिएशन के प्रधान। सर, जब से ठेका चालू हुई है तब से जितने गरीब रेहड़ी वाले, फड़ी वाले इतने परेशान है इनके पर्ची करके। जो सरकारी रेट हो आप लोग डबल टिबल पर्ची ले रहे हैं।
ਸੁਣਨ ਚ ਆਇਆ ਸੀਗਾ ਜਿਹੜਾ ਕਿ ਸਰਕਾਰ, ਸੁਣਨ ਚ ਆਇਆ ਸੀ ਜਿਹੜਾ ਕਿ ਸਰਕਾਰੀ ਰੇਟ ਆ, ਉਸ ਹਿਸਾਬ ਦੇ ਨਾਲ ਪਰਚੀ ਲਈ ਜਾਏ। ਅੱਜ ਤੋਂ 3 ਮਹੀਨੇ ਪਹਿਲਾਂ ਵੀ, 3-4 ਮਹੀਨੇ ਪਹਿਲਾਂ ਵੀ ਤੁਹਾਡੀ ਗੱਲਬਾਤ ਹੋਈ ਸੀ?
हाँ जी, हुई थी कि सरकारी रेट कि सरकारी रेट से पर्ची लगे, फिर भी रात को कोई रहता नहीं है, धक्काशाही हो जाती है।
ਤੁਹਾਨੂੰ ਕੀ ਕਿਹਾ ਸੀਗਾ?
डबल डबल पर्ची, ट्रिपल ट्रिपल पर्ची, 200-200, 300-300, 50-50 की रेहड़ी वाले को
ਦੇਖਣ ਜਾਣਾ ਚਾਹੀਦਾ ਕਿ ਜਿਹੜੀ ਕਿ ਪਰਚੀ ਕੱਟੀ ਜਾਂਦੀ ਹੈ, ਗਰੀਬ ਆਦਮੀ ਜਿਹੜੇ ਕਿ ਦੂਰੋਂ ਦੂਰੋਂ ਚੱਲ ਕੇ ਰੋਟੀ ਵਾਸਤੇ ਆਉਂਦੇ ਆਪਣੇ ਤੇ ਸਬਜ਼ੀ ਵਾਸਤੇ, ਤੇ ਪਰਚੀ ਦਾ ਜਾਂ ਤੇ ਰੇਟ 24 ਘੰਟੇ ਹੋਣਾ ਚਾਹੀਦਾ।
24 घंटे होना चाहिए भाई।
ਸਰਕਾਰ ਦੇ ਸਰ 24 ਘੰਟੇ ਆ।
सरकार की जो रेट है उस रेट से ले, हमारी कोई परेशानी नहीं है, लेकिन डबल है, ट्रिपल, उसका मार कुट है। उसके बाद सारे फड़ी आढ़ती एसोसिएशन के प्रधान को धमकी आया, ਥਾਣੇ काला कि उन्होंने जान से मार देंगे।
ਕਹਿਣ ਦੇ ਸੁਣਨ ਚ ਇਹੀ ਆ ਰਿਹਾ ਕਿ ਸਾਰੇ ਇਹੀ ਕਹਿ ਰਹੇ ਕਿ 24 ਘੰਟੇ ਹੋਣਾ ਚਾਹੀਦਾ ਪਰਚੀ ਦਾ ਰੇਟ।
हाँ, 24 घंटे होना चाहिए सर।
ਕਿੰਨਾ ਟਾਈਮਿੰਗ ਕਿੰਨੀ ਇਹਦੀ ਪਰਚੀ ਦੀ?
12 घंटे बोल रहे हैं।
ਨਹੀਂ, 24 ਘੰਟੇ ਆ।
नहीं, 12 घंटे सरकारी बोल रहे हैं, लेकिन 24 घंटे होनी चाहिए। 12 घंटे बोल रहे हैं सेक्रेटरी साहब अभी।
ਹੁਣ ਜੇ ਤੁਹਾਡਾ ਹੱਲ ਨਹੀਂ ਹੁੰਦਾ, ਮਸਲਾ ਹੱਲ ਨਹੀਂ
नहीं बोला तो आप बैठे रहेंगे सर, गरीब मार कूट मार थोड़ी होनी। जो सरकारी रेट है वो ले, ਅਸੀਂ सरकारी रेट पर खड़े हैं, उसके बाद लेना, आप नहीं खड़े ना मार कूट वाला ना गाली गलौज वाला।
ਜੋ ਧੱਕਾ ਹੋ ਰਿਹਾ ਆ, ਸਾਰੀ ਐਸੋਸੀਏਸ਼ਨ ਵੀ ਤੁਹਾਡੇ ਨਾਲ ਖੜੀ ਹੈ। ਜਿਹੜਾ ਇਹ ਮੋਨੋਪੋਲੀ ਚੱਲ ਰਹੀ ਹੈ ਪੂਰੇ ਪੰਜਾਬ 'ਚ, ਇਹ ਜਿਹੜੀ ਅਸੀਂ ਚੀਜ਼ ਹੈ ਇਹ ਸੀਐਮ ਸਾਹਿਬ ਤੱਕ ਵੀ ਪਹੁੰਚਾਈ ਕਿ ਮਾਨ ਸਾਹਿਬ, ਤੁਸੀਂ ਬੜੇ ਅੱਛੇ ਕੰਮ ਕਰ ਰਹੇ ਹੋ, ਪਰ ਇਹ ਕੰਮ ਜਿਹੜਾ ਹੋ ਰਿਹਾ ਤੁਹਾਡਾ ਗਲਤ ਹੋ ਰਿਹਾ। ਇਹ ਲੋਕ ਜਿਹੜੇ ਗੈਂਗਸਟਰਾਂ ਦੇ ਸਿਰ ਤੇ ਆ ਕੇ ਸ਼ਹਿਰਾਂ ਦੇ ਵਿੱਚ, ਮੰਡੀਆਂ ਦੇ ਵਿੱਚ ਬਦਮਾਸ਼ੀਆਂ ਕਰਦੇ, ਅੱਜ ਤੱਕ ਇਸ ਮੰਡੀ 'ਚ ਇੱਦਾਂ ਦਾ ਕੋਈ ਕੰਮ ਨਹੀਂ ਹੋਇਆ। ਤੁਸੀਂ ਵੀ ਇੱਥੇ 20-20 ਸਾਲ ਤੁਹਾਨੂੰ ਹੋ ਗਏ, 35 ਸਾਲ ਮੈਂ ਵੀ ਮੰਡੀ 'ਚ ਕੰਮ ਕੀਤਾ ਤੁਹਾਡੇ ਨਾਲ ਬੈਠ ਕੇ। ਤੁਸੀਂ ਮੈਨੂੰ ਇੰਨਾ ਇੱਜ਼ਤ ਮਾਨ ਦਿੰਦੇ ਹੋ, ਮੇਰੇ ਪਰਿਵਾਰ ਨੂੰ ਦਿੰਦੇ ਹੋ, ਸਾਡੀ ਐਸੋਸੀਏਸ਼ਨ ਨੂੰ ਦਿੰਦੇ ਹੋ। ਪਰ ਮੇਰੀ ਇੱਕ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਅੱਜ ਤੁਸੀਂ ਸਵੇਰ ਦੇ ਇੱਥੇ ਬੈਠੇ ਹੋ। ਮੈਨੂੰ ਸਵੇਰੇ ਫੋਨ ਆਇਆ ਬ੍ਰਦਰ ਦਾ ਵੀ ਇਦਾਂ ਦਾ, ਮੈਂ ਕਿਹਾ ਜੀ ਮੈਂ ਖੁਦ ਜਾਣਾ, ਮੈਂ ਨਾ ਅੱਗੇ ਹੱਥ ਜੋੜਦਾ ਕਿ ਸਾਨੂੰ 3 ਦਿਨ ਦਾ ਟਾਈਮ ਦਿਓ। ਅਗਰ 3 ਦਿਨ ਦੇ ਵਿੱਚ ਇਹ ਕੰਮ ਨਹੀਂ ਪੂਰਾ ਹੋਏਗਾ, ਮੈਂ ਤੁਹਾਡੇ ਨਾਲ ਖੁਦ ਧਰਨੇ ਤੇ ਬੈਠਾਂਗਾ, ਚਾਹੇ ਮੈਨੂੰ ਪਾਰਟੀ ਛੱਡਣੀ ਪਏ। ਸੋ ਮੇਰੀ ਬੇਨਤੀ ਹੈ।
ਬੜੀ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ।
ਬੰਟੀ ਭਾਜੀ!
ਸੂਬੇਦਾਰ ਸਾਹਿਬ,
ਬੰਟੀ ਭਾਜੀ ਜਿੰਦਾਬਾਦ!
ਸੂਬੇਦਾਰ ਸਾਹਿਬ ਮੇਰੇ ਬੜੇ ਪੁਰਾਣੇ ਰਿਲੇਸ਼ਨ ਚ ਨੇ ਜੀ। ਅਸੀਂ 20 ਸਾਲ ਇਕੱਠੇ ਕੰਮ ਵੀ ਕੀਤਾ। ਪਾਰਟੀਆਂ ਆਪਣੀ ਜਗ੍ਹਾ, ਪਰ ਜਿੱਥੇ ਸਾਡਾ ਹੱਕ ਹੈ ਅਸੀਂ ਲਵਾਂਗੇ, ਤੁਹਾਡੇ ਨਾਲ ਬੈਠ ਕੇ ਲਵਾਂਗੇ। ਔਰ ਮੈਨੂੰ ਇਹ ਮਾਣ ਹੈ ਕਿ ਮੈਂ ਜਦੋਂ ਵੀ ਮਾਨਯੋਗ ਸੀਪੀ ਸਾਹਿਬਾਂ ਨੂੰ ਜਾਂ ਡੀਸੀ ਸਾਹਿਬ ਨੂੰ ਕਿਹਾ, ਉਹਨਾਂ ਨੇ ਕਦੀ ਸਾਡੀ ਗੱਲ ਮੋੜੀ ਨਹੀਂ। ਔਰ ਏਸੀਪੀ ਸਾਹਿਬ ਬੈਠੇ ਨੇ, ਇਹਨਾਂ ਦੀ ਪੂਰੀ ਜ਼ਿੰਮੇਵਾਰੀ ਹੋਏਗੀ। ਅੱਜ ਤੋਂ ਬਾਅਦ ਕੋਈ ਧੱਕਾ ਨਹੀਂ ਹੋਏਗਾ। ਔਰ ਜਿਹੜੀ ਅੱਜ ਇਸ ਮੁੰਡੇ ਨੂੰ ਇਹਨਾਂ ਨੇ ਥ੍ਰੈਟ ਕੀਤਾ, ਉਹਦੇ ਲਈ ਅੱਜ ਕੰਪਲੇਂਟ ਦਾਇਰ ਕੀਤੀ ਜਾਏਗੀ। ਮੈਂ ਇਹਨਾਂ ਨੂੰ ਆਗਰਾ ਕਰ ਰਿਹਾ ਔਰ ਹੱਥ ਜੋੜ ਕੇ ਬੇਨਤੀ ਕਰ ਰਿਹਾ ਵੀ ਇਹਦੇ ਬਿਆਨ ਦਰਜ ਕਰੋ ਔਰ ਉਹਦੇ ਤੇ ਕਾਰਵਾਈ ਕਰੋ। ਅਗਰ ਇਹ 3 ਦਿਨ ਚ ਨਹੀਂ ਠੇਕਾ ਰੱਦ ਹੋਏਗਾ ਜੀ, ਤੇ ਵੀਰਵਾਰ ਪੂਰੀ ਮੰਡੀ ਬੰਦ ਹੋਏਗੀ।
ਮੇਰਾ ਨਾਮ ਸੋਹਣ ਲਾਲ ਹੈ ਜੀ।
ਸਰ, ਕੀ ਮਾਮਲਾ ਕੀ ਹੈ ਜੇ ਮੰਡੀ ਦੇ ਬਾਹਰ ਤੁਸੀਂ Maqsuda ਧਰਨਾ ਦਿੱਤਾ ਹੈ।
ਮਾਮਲਾ ਸਰ ਇਹ ਪਰਚੀ ਦਾ ਵਾ।
ਗੱਲ ਕਰਨ 2 ਮਿੰਟ। ਪਰਚੀ ਦਾ ਮਾਮਲਾ ਵਾ, ਇਹ ਆਟੋ ਯੂਨੀਅਨ ਵਾਲੇ ਆ, ਕੋਈ ਰਿਕਸ਼ਾ ਵਾਲੇ ਆ, ਰੇੜਿਆਂ ਵਾਲੇ ਆ, ਇਹਨਾਂ ਦਾ ਧੱਕਾ ਹੋ ਰਿਹਾ, ਨਜਾਇਜ਼ ਹੋ ਰਿਹਾ। 2 ਮਿੰਟ ਬੰਦ ਕਰੋ ਯਾਰ। ਇਹਨਾਂ ਨਾਲ ਬਹੁਤ ਸਾਰਾ ਧੱਕਾ ਹੋ ਰਿਹਾ ਵਾ। ਅਸੀਂ ਪ੍ਰਸ਼ਾਸਨ ਅੱਗੇ ਵੀ ਮੰਗ ਕੀਤੀ ਹੈ, ਚੇਅਰਮੈਨ ਸਾਹਿਬ ਮਿਲੇ, ਸੈਕਟਰੀ ਨੂੰ ਮਿਲੇ, ਪੰਜ ਛੇ ਵਾਰੀ ਜਾ ਕੇ ਅਸੀਂ, ਇਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਮੰਗ ਪੱਤਰ ਵੀ ਦਿੱਤਾ ਇਹਨਾਂ ਨੂੰ।
ਅੱਜ ਤੋਂ ਕੁਝ 3-4 ਮਹੀਨੇ ਪਹਿਲਾਂ ਵੀ ਤੁਸੀਂ ਇੱਥੇ ਪ੍ਰਦਰਸ਼ਨ ਕੀਤਾ ਸੀਗਾ, ਉਦੋਂ ਵੀ ਧਰਨਾ ਪ੍ਰਦਰਸ਼ਨ ਕਰਕੇ ਬੰਦ ਕੀਤਾ ਸੀਗਾ।
ਅਸੀਂ ਬਹੁਤ ਵਾਰੀ ਕੀਤਾ, ਬਹੁਤ ਬਹੁਤ ਵਾਰੀ ਕਰ ਰਹੇ।
ਸਾਡੇ ਨਾਲ ਮੰਡੀ ਬੋਰਡ ਵਾਲੇ ਵੀ ਜਿਹੜੇ ਸਾਰੇ ਅੰਦਰ ਗਏ ਸੀਗੇ, ਆੜਤੀ ਵਗੈਰਾ ਵੀ ਸਾਰੇ, ਤੇ ਤੁਹਾਨੂੰ ਕੀ ਆਸ਼ਵਾਸਨ ਦਵਾਇਆ ਸੀਗਾ ਉਹਨਾਂ ਨੇ ਉੱਥੇ?
ਹਾਂ, ਗਏ ਸੀਗੇ। ਸਾਨੂੰ ਵਿਸ਼ਵਾਸ ਇਹ ਦਵਾਇਆ, ਚਲੋ ਠੀਕ ਆ ਜੀ, ਠੀਕ ਆ, ਜਾਓ ਤੁਸੀਂ, ਇੰਨੀ ਪਰਚੀ ਦਵੋ। ਜਦੋਂ ਸਵੇਰੇ ਅਸੀਂ ਗੇਟ ਤੇ ਆਏ, ਕਹਿੰਦੇ ਜੀ 100 ਲੱਗਣਾ ਵਾ, 80 ਲੱਗਣੇ ਆ। ਜਿੰਨੀ ਵਾਰੀ ਜਾਓਗੇ, ਖਾਲੀ ਜਾਓ ਜਾਂ ਭਰੇ ਜਾਓ, ਪਰਚੀ ਲੱਗੇਗੀ ਤੁਹਾਡੀ।
ਸੁਣਨ ਚ ਆ ਰਿਹਾ ਹੈ ਕਿ ਜਦੋਂ ਵੀ ਗੱਡੀਆਂ ਅੰਦਰ ਜਾਂਦੀਆਂ ਨੇ, ਪਹਿਲਾਂ ਤਾਂ ਉਹਨਾਂ ਕੋਲ ਉਸ ਟਾਈਮ ਪੈਸੇ ਲੈ ਜਾਂਦੇ, ਜਦੋਂ ਗੱਡੀ ਖਾਲੀ ਵਾਪਸ ਆਉਂਦੀ ਉਸ ਟਾਈਮ ਵੀ ਪੈਸੇ ਲੈਂਦੇ।
ਹਾਂ, ਗਾੜੀਆਂ ਦੀਆਂ ਖਾਲੀ ਅੰਦਰ ਜਾਂਦੀ ਹੈ ਨਾ, ਜਦੋਂ ਖਾਲੀ ਜਾਂਦੀ ਆ ਉਦੋਂ ਵੀ ਰੋਕ ਲੈਂਦੇ ਆ, ਉਦੋਂ ਵੀ ਰੋਕ ਲੈਂਦੇ, ਜਦੋਂ ਭਰ ਕੇ ਜਾਣੀ ਉਦੋਂ ਵੀ।
ਕੀ ਕਾਰਨ ਕੀ ਹੈ? ਖਾਲੀ ਗੱਡੀ ਜਦੋਂ ਵਾਪਸੀ ਉਹ ਤੇ ਜਾਣੀ ਹੈ।
ਗੁੰਡਾਗਰਦੀ, ਧੱਕੇਸ਼ਾਹੀ ਹੋ ਰਹੀ ਹੈ, ਧੱਕੇਸ਼ਾਹੀ ਹੋ ਰਹੀ ਹੈ। ਕੋਈ ਗਰੀਬ ਦੀ ਸੁਣਵਾਈ ਨਹੀਂ ਕਰਦਾ ਕੋਈ।
ਜਿਹੜਾ ਪਹਿਲੇ ਸੀਗਾ ਠੇਕੇਦਾਰ, ਉਹ ਵੀ ਇਦਾਂ ਹੀ ਕਰਦਾ ਸੀਗਾ?
ਨਹੀਂ, ਪਹਿਲੇ ਸਾਲ ਇੱਕ ਮਾਰਕੀਟ ਕਮੇਟੀ ਦੇ ਅੰਦਰ ਰਿਹਾ ਠੇਕਾ।
ਪਹਿਲੇ ਨਹੀਂ ਕਰਦਾ ਸੀ।
ਸੈਕਟਰੀ ਸਾਹਿਬ ਸੁਣਦੇ ਪਏ ਆ, ਸਾਰੇ ਪਿੱਛੇ ਖੜੇ ਆ। ਸਾਲ ਇੱਕ ਰਿਹਾ, ਕੋਈ ਕਿਸੇ ਨਾਲ ਕੋਈ ਝਗੜਾ ਨਹੀਂ ਹੋਇਆ। ਸਾਰੇ ਬੈਠੇ ਆ, ਸਾਰੀ ਲੇਬਰ ਯੂਨੀਅਨ, ਸਾਰੀ ਗੱਡੀਆਂ ਵਾਲੇ ਬੈਠੇ ਵਿਚਾਰੇ, ਕੋਈ ਕਿਸੇ ਨਾਲ ਧੱਕਾ ਨਹੀਂ ਹੋਇਆ, ਮੁੱਕੀ ਨਹੀਂ ਨਾ ਕੋਈ ਆ ਤੁਸੀਂ ਅੱਗੇ ਆਓ, ਨਾ ਕੋਈ ਫਾਲਤੂ ਇਹਨਾਂ ਨੇ ਚਾਰਜ ਲਿਆ ਵਾ। ਮਾਰਕੀਟ ਕਮੇਟੀ ਦੇ ਮੁਲਾਜ਼ਮ ਬੈਠੇ ਸੀ, ਬੜੇ ਸੋਹਣੇ ਆਰਾਮ ਨਾਲ ਪਰਚੀ ਕੱਟ ਕੇ ਦੇ ਦਿੰਦੇ ਸੀ। ਕੋਈ ਹੋ ਨਹੀਂ, ਕੋਈ ਹਾਂ ਨਹੀਂ, ਕੋਈ ਝਗੜਾ ਨਹੀਂ, ਕੁਛ ਨਹੀਂ। ਬੜਾ ਸਾਲ ਬੜੇ ਆਰਾਮ ਨਾਲ ਕੱਢਿਆ ਅਸੀਂ, ਸ਼ਾਂਤੀ ਨਾਲ ਕੱਢਿਆ ਅਸੀਂ। ਇਹ ਸਾਰਿਆਂ ਨੂੰ ਪਤਾ ਹੈਗਾ, ਮਾਰਕੀਟ ਕਮੇਟੀ ਦੇ ਬੰਦੇ ਖੜੇ ਆ ਇੱਥੇ, ਸਾਰਿਆਂ ਨੂੰ ਪਤਾ ਹੈਗਾ। ਜਦੋਂ ਦਾ ਇਹ ਠੇਕੇਦਾਰ ਆਇਆ ਵਾ, ਇਹਨੇ ਸਾਰੇ ਮੰਡੀ ਨੂੰ ਅੱਗੇ ਲਾਇਆ ਪਿਆ।
ਜੇ ਤੁਹਾਡਾ ਹੱਲ ਨਹੀਂ ਹੁੰਦਾ, ਨੈਕਸਟ ਸਟੈਪ ਕੀ ਹੈ ਤੁਹਾਡਾ?
ਨੈਟ ਇਦਾਂ ਹੀ ਜਾਰੀ ਰਹੇਗੀ, ਹੜਤਾਲ ਲੰਮੀ ਜਾਏਗੀ ਸਾਡੀ। ਫਿਰ ਅਸੀਂ ਰੋਡ ਤੇ ਜਾਵਾਂਗੇ, ਰੋਡ ਜਾਮ ਕਰਾਂਗੇ ਅਸੀਂ, ਡੀਸੀ ਦਫ਼ਤਰ ਜਾਵਾਂਗੇ ਅਸੀਂ, ਪੂਰੇ ਪੰਜਾਬ ਵੱਲੋਂ ਹਾਈ ਲੈਵਲ ਤੇ ਹੋਏਗੀ ਮੀਟਿੰਗ।
ਪੂਰੇ ਪੰਜਾਬ ਵੱਲੋਂ।
ਅੱਜ ਤੁਸੀਂ ਇੱਥੇ ਮੰਡੀ ਬੋਰਡ ਦੇ ਜਿਹੜੇ ਚੇਅਰਮੈਨ ਆ, ਤੁਹਾਡੇ ਕੋਲ ਅਹੁਦਾ ਆ, ਤੁਸੀਂ ਇੱਥੇ ਪਹੁੰਚੇ, ਜਿਹੜੇ ਕਿ ਹੜਤਾਲ ਕੀਤੀ ਇੱਥੇ ਫੜੀ ਵਾਲਿਆਂ ਨੇ ਜਾਂ ਰੇਹੜੀ ਵਾਲੇ ਨੇ ਜਿਹੜੇ ਆਉਂਦੇ ਆ ਪਰਚੀ ਨੂੰ ਲੈ ਕੇ।
ਪਰਚੀ ਨੂੰ ਲੈ ਕੇ ਮੈਨੂੰ ਸਾਡੇ ਸੈਕਟਰੀ ਸਾਹਿਬ ਤੇ ਫੋਨ ਆਇਆ ਸੀਗਾ ਸਾਡੇ ਸੁਪਰਡੈਂਟ ਸਾਹਿਬ ਦਾ ਕਿ ਅੱਜ ਧਰਨਾ ਕੋਈ ਇੱਥੇ ਲੱਗਿਆ ਹੋਇਆ ਆ ਤੇ ਪਰ ਕੋਈ ਕਹਿੰਦੇ ਕਿ ਪਰਚੀ ਠੇਕੇਦਾਰ ਦਾ ਵੱਲੋਂ ਵੱਧ ਵਸੂਲੀ ਗਈ ਆ, ਪਰ ਸਾਨੂੰ ਕੋਈ ਹਲੇ ਤੱਕ ਕੋਈ ਇਦਾਂ ਦੀ ਸ਼ਿਕਾਇਤ ਕਿਹੜੀ ਲਿਖਤੀ ਰੂਪ ਦੇ ਵਿੱਚ ਕਿਹੜੀ ਹਲੇ ਨਹੀਂ ਪਹੁੰਚੀ ਕਿ ਜੇ ਕੋਈ ਪਹੁੰਚਣ ਦੀ ਅਸੀਂ ਮੌਕੇ ਦੇ ਉੱਪਰ ਕਿਹੜੀ ਕਾਰਵਾਈ ਅਸੀਂ ਹਮੇਸ਼ਾ ਕੀਤੀ ਆ ਤੇ ਉਦਾਂ ਹੀ ਅਸੀਂ ਗਾਂਹ ਕਰਾਂਗੇ। ਤੇ ਬਾਕੀ ਅੱਜ ਹੁਣ ਮੈਂ ਇੱਥੇ ਆਇਆ ਹੋਇਆ ਲੋਕਾਂ ਦੇ ਨਾਲ, ਕਿਹੜੇ ਸਾਡੇ ਟਰਾਂਸਪੋਰਟ ਵਾਲੇ ਉਹਨਾਂ ਦੇ ਨਾਲ ਗੱਲਬਾਤ ਚੱਲ ਰਹੀ ਆ। ਉਹਨਾਂ ਨੂੰ ਮੈਂ ਇਹ ਕਿਹਾ ਕਿ ਜੇ ਕਿਸੇ ਦੇ ਨਾਲ ਕੋਈ ਧੱਕਾ ਕੀਤਾ ਗਿਆ ਤੁਸੀਂ ਸਾਨੂੰ ਦੱਸੋ, ਅਸੀਂ ਉਹ 'ਤੇ ਕਾਰਵਾਈ ਕਰ ਦਿਆਂਗੇ ਠੇਕੇਦਾਰ ਤੇ।
ਸਰ, 3-4 ਮਹੀਨੇ ਪਹਿਲਾਂ ਵੀ ਇੱਦਾਂ ਹੀ ਇਹਨਾਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਦਿੱਤਾ ਗਿਆ ਸੀਗਾ। ਕਹਿੰਦੇ ਕਿ ਜਿਹੜੇ ਸਰਕਾਰੀ ਰੇਟ ਜਿਹੜੀ ਪਰਚੀ ਹੈ ਮੰਡੀ ਬੋਰਡ ਦੀ, ਤੇ ਉਹਦੇ ਤੋਂ ਵੱਧ ਪੈਸੇ ਵਸੂਲੇ ਜਾਂਦੇ ਆ, ਜਿਹੜੇ ਕਿ ਇਹਨਾਂ ਨੇ ਠੇਕੇਦਾਰ ਨੇ ਬੌਂਸਰ ਵਗੈਰਾ ਰੱਖੇ ਹੋਏ ਆ, ਗਰੀਬ ਬੰਦਿਆਂ ਨਾਲ ਮਾਰ ਕੁਟਾਈ ਕੀਤੀ ਜਾਂਦੀ ਇੱਥੇ, ਜ਼ਬਰਦਸਤੀ ਪੈਸੇ ਵਸੂਲੇ ਜਾਂਦੇ ਨੇ, ਕੋਈ ਕੋਈ ਨਹੀਂ ਦਿੰਦਾ ਤਾਂ। ਜੇ ਕੋਈ ਖਾਲੀ ਗੱਡੀ ਆਉਂਦੀ ਹੈ, ਬਾਹਰ ਜਾਂਦੀ ਹੈ ਕੰਡਾ ਕਰਾਉਣ, ਉਹਦੇ ਕੋਲ ਵੀ ਪੈਸੇ ਲਏ ਜਾਂਦੇ, ਦੁਬਾਰਾ ਡਬਲ ਪਰਚੀ ਦੇ ਪੈਸੇ ਲਏ ਜਾਂਦੇ ਆ, ਪਰਚੀ ਫਾੜ ਦਿੱਤੀ ਜਾਂਦੀ ਇਹਨਾਂ ਵੱਲੋਂ।
ਦੂਜੇ ਦੇਖੋ, ਇੱਕ ਕਿਹੜਾ ਜੋ ਵੀ ਟੈਂਡਰ ਤੇ ਅਸੀਂ ਹਮੇਸ਼ਾ, ਮੈਂ ਇੱਥੇ ਬਾਹਰ ਬੋਰਡ ਸਾਡੇ ਬਕਾਇਦਾ ਲੱਗੇ ਹੋਏ ਆ, ਇੱਧਰ ਵੀ ਤਿੰਨਾਂ ਗੇਟਾਂ ਦੇ ਉੱਪਰ ਬੋਰਡ ਲੱਗੇ ਹੋਏ ਆ। ਅਸੀਂ ਇੱਥੇ ਮੰਡੀ ਦੇ ਵਿੱਚ ਅਨਾਉਂਸਮੈਂਟ ਵੀ ਕਈ ਵਾਰੀ ਕਰਾ ਹਟੇ ਆ ਕਦੋਂ ਇਹ ਟੈਂਡਰ ਲਾਗੂ ਹੋਇਆ ਸੀ ਕਿ ਜੋ ਟੈਂਡਰ ਦੇ ਮੁਤਾਬਕ ਕਿਹੜੀ ਫੀਸ ਆ ਉਹੀ ਦੇਣੀ, ਉਸ ਤੋਂ ਵੱਧ ਕਿਸੇ ਨੂੰ ਰੁਪਈਆ ਤੱਕ ਨਹੀਂ ਦੇਣਾ। ਤੇ ਕੋਈ ਕਿਸੇ ਨੂੰ ਅਸੀਂ ਕੋਈ ਇਹਨਾਂ ਨੂੰ ਸਿੱਧਾ, ਮੈਂ ਤੇ ਇਹਨਾਂ ਦੇ ਨਾਲ ਤਕਰੀਬਨ ਕਿੰਨੇ ਵੀ ਟਰਾਂਸਪੋਰਟ ਵਾਲੇ ਜਾਂ ਹੋਰ ਵੀ ਜਿੰਨੇ ਮੰਡੀ ਦੇ ਵਿੱਚ ਸਾਥੀ, ਇਹਨਾਂ ਦੇ ਕੋਲ ਤਾਂ ਸਾਰਿਆਂ ਦੇ ਕੋਲ ਮੇਰੇ ਨੰਬਰ ਆ। ਮੈਂ ਤੇ ਮੰਡੀ ਦੇ ਵਿੱਚ ਹਮੇਸ਼ਾ ਹੀ ਹਫ਼ਤੇ 'ਚ ਘੱਟੋ ਘੱਟ ਹਫ਼ਤੇ ਦੇ 3-4 ਵਾਰੀ ਇਸ ਮੰਡੀ ਦੇ ਵਿੱਚ ਆਉਣਾ ਆ। ਹਰੇਕ ਦੇ ਨਾਲ ਕਿਹੜੀ ਗੱਲਬਾਤ ਮੈਂ ਕਰਦਾ ਆ। ਤੇ
ਇਹਨਾਂ ਦਾ ਮਸਲਾ ਨਹੀਂ ਹੱਲ ਹੁੰਦਾ ਤੇ ਫਿਰ ਨੈਕਸਟ ਸਟੈਪ ਕੀ ਹੈ?
ਨਹੀਂ, ਮਸਲਾ ਹੱਲ ਕੀਤਾ ਜੀ, ਅੱਗੇ ਅਸੀਂ ਕਾਰਵਾਈ ਕਿਹੜੀ ਕੀਤੀ, ਅਸੀਂ ਅੱਗੇ ਵੀ ਅਸੀਂ ਕਾਰਵਾਈ ਕੀਤੀ ਆ ਤੇ ਗਾਂਹ ਵੀ ਕਿਹੜੀ ਅਸੀਂ ਕਾਰਵਾਈ ਕਿਹੜੀ ਬਣਦੀ ਆ ਉਹ ਕਰਾਂਗੇ, ਜਿਹੜਾ ਸਾਡੇ ਧਿਆਨ ਦੇ ਵਿੱਚ ਆਊਗਾ।
ਸਰ, ਹੁਣ ਧਰਨਾ ਖਤਮ ਕਰ ਦਿੱਤਾ ਜਾਏਗਾ ਇਹਨਾਂ ਵੱਲੋਂ?
ਦੇਖੋ ਜੀ, ਗੱਲਬਾਤ ਚੱਲ ਰਹੀ ਹੈ। ਅਸੀਂ ਤਾਂ ਉਹਨਾਂ ਨੂੰ ਕਹਿ ਦਿੱਤਾ ਕਿ ਜੇ ਕਿਸੇ ਵੀ ਸਾਥੀ ਨੂੰ ਕੋਈ ਗੱਲਬਾਤ ਹੈਗੀ ਆ, ਤੁਸੀਂ ਸਾਡੇ ਨਾਲ ਗੱਲਬਾਤ ਕਰੋ, ਅਸੀਂ ਤੁਹਾਡੀ ਗੱਲ ਸੁਣਨ ਨੂੰ, ਜੇ ਮੈਂ ਤੁਹਾਡੇ ਵਿੱਚ ਆ ਕੇ ਤੁਹਾਡੀ ਗੱਲ ਸੁਣਨ ਨੂੰ ਇੱਥੇ ਆ ਕੇ ਖੁਦ ਇੱਥੇ ਆਇਆ ਹੋਇਆ ਆ, ਕਿਹੜੀ ਤੁਹਾਡੀਆਂ ਸ਼ਿਕਾਇਤਾਂ ਆ ਤੁਸੀਂ ਮੈਨੂੰ ਦੱਸੋ, ਜਿਹੜੀ ਕਾਰਵਾਈ ਬਣਦੀ ਉਹ ਕਰਾਵਾਂਗੇ।
ਸਰ, ਨਾਮ ਕੀ ਆਪਣਾ, ਗੁੱਡ ਨੇਮ ਕੀ?
ਮੇਰਾ ਨਾਮ ਗੁਰਪਾਲ ਸਿੰਘ ਆ, ਚੇਅਰਮੈਨ ਮਾਰਕੀਟ ਕਮੇਟੀ ਜਲੰਧਰ ਆ।
ਕੀ ਅੱਜ ਨਾਮ ਕੀ ਹੈ ਤੁਹਾਡਾ?
ਸਰ, ਮੇਰਾ ਨਾਮ ਰਾਖੀ ਵਰਨਾ ਹੈ। ਆਪਾਂ ਫੜੀ ਐਸੋਸੀਏਸ਼ਨ ਦੀ ਤਰਫੋਂ ਬੋਲ ਰਹੇ ਹਾਂ। ਸਾਡਾ ਠੇਕਾ ਹੋਇਆ ਹੋਇਆ ਹੈ, 4-5 ਮਹੀਨੇ ਹੋ ਗਏ ਹੈ। ਅਸੀਂ ਸਾਰੇ ਫੜੀ ਵਾਲੇ ਬਹੁਤ ਪਰੇਸ਼ਾਨ ਹੈ। ਸਾਡੀ ਸਰਕਾਰ ਤੋਂ ਇਹੀ ਮੰਗ ਹੈ ਕਿ ਤੁਸੀਂ ਇਸ ਠੇਕੇ ਨੂੰ ਰੱਦ ਕਰੋ। ਜਦ ਸਰਕਾਰ ਇੰਨਾ ਕੁਝ ਕਰਦੀ ਹੈ ਤਾਂ ਇੱਕ ਠੇਕਾ ਨਹੀਂ ਰੱਦ ਕਰ ਸਕਦੀ? ਸਾਡੇ ਜੋ ਆੜਤੀ ਐਸੋਸੀਏਸ਼ਨ ਦੇ ਪ੍ਰਧਾਨ ਹੈ ਸ਼ੰਟੀ ਬਤਰਾ, ਉਹਨਾਂ ਨੂੰ ਮਾਰਨ ਦੀ ਧਮਕੀ ਦਿੱਤੀ ਗਈ। ਅਸੀਂ ਇਸ ਉਪਲਕਸ਼ ਇਹ ਸਾਨੂੰ ਠੇਕੇਦਾਰ ਦੇ ਬੰਦਿਆਂ ਨੇ ਦਿੱਤੀ ਹੋਣੀ ਹੈ ਸਰ।
ਧਮਕੀ ਦਿੱਤੀ ਉਹਨਾਂ ਨੂੰ?
ਉਹਨਾਂ ਨੂੰ ਬਾਹਰੋਂ ਕਾਲਾਂ ਆਈਆਂ। ਦੇਖੋ, ਅਗਲਾ ਵੀ ਕਿਸੇ ਦਾ ਪੁੱਤਰ ਹੈ, ਪਤੀ ਹੈ, ਪਿਤਾ ਹੈ, ਅਗਲੇ ਦੀ ਵੀ ਜ਼ਿੰਦਗੀ ਹੈ। ਅਸੀਂ ਇੱਕ ਆਵਾਜ਼ ਕੱਢਦੇ ਹਾਂ, ਉਹ ਖੜਾ ਹੋ ਜਾਂਦਾ ਹੈ ਸਾਡੇ ਨਾਲ, ਠੀਕ ਹੈ ਨਾ? ਅਸੀਂ ਇੱਕ ਆਵਾਜ਼ ਕੱਢਾਂਗੇ, ਅਗਲਾ ਸਾਡੇ ਨਾਲ ਖੜਾ ਹੁੰਦਾ ਹੈ, ਤਾਂ ਸਾਡੀ ਵੀ ਮੋਰਲ ਡਿਊਟੀ ਬਣਦੀ ਹੈ ਕਿ ਅਸੀਂ ਸਾਰਾ ਜਤਾਈਏ ਕਿ ਅਸੀਂ ਉਹਦੇ ਨਾਲ ਹੈ। ਇਹ ਗੱਲ ਸ਼ਨੀਵਾਰ ਦੀ ਹੈ, ਸ਼ਨੀਵਾਰ ਤੋਂ ਅੱਜ ਤੱਕ ਹਜੇ ਤੱਕ ਕੁਝ ਵੀ ਨਹੀਂ ਹੋਇਆ, ਠੀਕ ਹੈ? ਔਰ ਜੋ ਠੇਕੇ
ਸੁਣਨ ਚ ਆਇਆ ਉਸ ਦਿਨ ਸ਼ਨੀਵਾਰ ਨੂੰ ਵੀ ਕਹਿੰਦੇ ਮੀਟਿੰਗ ਵਗੈਰਾ ਹੋਈ ਸੀਗੀ ਇੱਥੇ ਮੰਡੀ ਬੋਰਡ ਵਾਲੇ ਜਿੰਨੇ ਵੀ ਐਸੋਸੀਏਸ਼ਨ ਵਾਲੇ ਬੈਠ ਕੇ, ਤੇ ਅੱਜ ਤੋਂ 3 ਮਹੀਨੇ ਪਹਿਲਾਂ ਤੁਸੀਂ ਵੀ ਉਦੋਂ ਵੀ ਧਰਨਾ ਵਗੈਰਾ ਪ੍ਰਦਰਸ਼ਨ ਕੀਤਾ ਸੀਗਾ, ਤੁਸੀਂ ਉੱਥੇ ਆਫਿਸ ਵੀ ਗਏ ਸੀ।
ਸਰ, ਤਿੰਨ ਵਾਰ ਅਸੀਂ ਮੰਗ ਪੱਤਰ ਦਿੱਤਾ ਹੈ ਫੜੀ ਵਾਲਿਆਂ ਨੇ ਵੀ ਤੁਸੀਂ ਠੇਕਾ ਕੈਂਸਲ ਕਰ ਦਿਓ। ਆ ਪਿੱਛੋਂ ਦੀ ਆਇਆ ਹੈ, ਅੱਗੇੋਂ ਆਇਆ ਹੈ, ਬਸ ਸਾਨੂੰ ਇਹੀ ਸੁਣਨ ਨੂੰ ਮਿਲਦਾ ਹੈ। ਮੰਡੀ ਬੋਰਡ ਵਾਲਿਆਂ ਨੇ ਠੇਕਾ ਚਲਾਇਆ, ਬਹੁਤ ਸੋਹਣਾ ਚਲਾਇਆ ਉਹਨਾਂ ਨੇ, ਬਹੁਤ ਸਹੀ ਕੀਤਾ। ਪਰ ਤੁਸੀਂ ਇੱਕ ਗੱਲ ਦੱਸਾਂ ਮੈਂ, ਇਹ ਸਾਰੀ ਜਨਤਾ ਬੈਠੀ ਹੈ, ਦੇਖੋ।
ਚੁੱਪ ਕਰੋ।
ਫੜੀ ਵਾਲਿਆਂ ਤੋਂ 2.5 ਕਰੋੜ ਰੁਪਏ ਇਕੱਠਾ ਹੁੰਦਾ ਹੈ। ਆ ਸਾਰੇ ਫੜੀ ਵਾਲੇ ਹੈਗੇ ਆ, ਇਹਨਾਂ ਤੋਂ ਪੁੱਛੋ ਫੈਸਿਲਿਟੀ ਹੈ? ਈਵਨ ਸਾਡੇ ਸ਼ੈੱਡ ਵੀ ਚੋਂਦੇ ਆ, ਗੰਦਗੀ ਇੰਨੀ ਹੈ। ਕੋਈ ਬਾਹਰੋਂ ਕੋਈ ਅੱਛੇ ਘਰ ਦਾ ਆਂਦਾ, ਕਹਿੰਦਾ, "ਮੈਡਮ, ਤੁਸੀਂ ਇੱਥੇ ਕਿੱਦਾਂ ਬਹਿੰਦੇ ਹੋ?" ਜਿਹੜੀ ਲੇਡੀਜ਼ ਆਂਦੀਆਂ ਸਰਦੀਆਂ ਨੂੰ, ਉਹ ਕਹਿੰਦੇ, "ਵਾਸ਼ਰੂਮ ਕਿੱਥੇ ਹੈ?" ਮੈਂ ਕਿਹਾ, "ਮੈਡਮ, ਘਰ ਜਾਂਦੇ ਆ।" ਪਹਿਲੇ ਫੜੀਆਂ ਇੱਥੇ ਲੱਗਦੀਆਂ ਸੀ ਆੜਤੀਆਂ ਦੇ ਕੋਲ, ਤਾਂ ਅਸੀਂ ਆੜਤੀਆਂ ਦੇ ਉਹ ਯੂਜ਼ ਕਰਦੇ ਸੀਗੇ ਵਾਸ਼ਰੂਮ। ਆ ਹੁਣ ਪਿੱਛੇ ਉੱਥੇ ਕੋਈ ਵਾਸ਼ਰੂਮ ਨਹੀਂ ਹੈ।
ਮੰਡੀ ਬੋਰਡ ਨੂੰ ਚਾਹੀਦਾ ਨਾ ਅੰਦਰ ਅਗਰ ਕਿ ਫੜੀਆਂ ਜਿੱਥੇ ਟ੍ਰਾਂਸਫਰ ਹੋ
ਸਰ, ਮੈਂ ਉਹੀ ਤੁਹਾਡੇ ਰਾਹੀਂ ਪੁੱਛ ਰਹੀ ਹਾਂ, 2.5 ਕਰੋੜ ਸਾਲ ਦਾ ਇਕੱਠਾ ਹੁੰਦਾ ਹੈ, 84,000 ਰੁਪਇਆ ਮਹੀਨਾ ਅਸੀਂ ਸਫਾਈ ਲਈ ਦਿੰਨੇ ਆ, ਉਹ ਪੈਸਾ ਕਿੱਥੇ ਜਾਂਦਾ ਹੈ?
ਕੋਈ ਸਲਿੱਪ ਨਹੀਂ ਹੈ ਸਫਾਈ ਵਾਲੇ ਦੀ। ਤੁਸੀਂ ਆਹ ਦੱਸੋ ਕਿੱਥੇ ਹੈ ਡਿਵੈਲਪਮੈਂਟ? 2018-19 ਤੋਂ, ਕਰੋਨਾ ਤੋਂ ਬਾਅਦ ਅਸੀਂ ਇੱਥੇ ਆਏ ਹਾਂ, ਤਾਂ ਉਹ ਤੋਂ ਬਾਅਦ ਕੋਈ ਡਿਵੈਲਪਮੈਂਟ ਹੋਈ ਹੈ ਇੱਥੇ? ਕੋਈ ਡਿਵੈਲਪਮੈਂਟ ਨਹੀਂ ਹੈ। ਈਵਨ ਸ਼ੈੱਡ ਵੀ ਚੋਣ ਲੱਗੇ। ਤੁਸੀਂ ਰੈਗੂਲਰ ਉਹ ਕਰੋ, ਜਾਂ 84,000 ਰੁਪਏ ਫੜਾਂ ਤੋਂ ਹੀ ਸਿਰਫ ਮਹੀਨੇ ਦਾ ਤੁਸੀਂ ਉਹ ਇਕੱਠਾ ਕਰਦੇ ਹੋ ਸਫਾਈ ਲਈ, ਤਾਂ ਤੁਸੀਂ ਉਹਨੂੰ ਕਮ ਸੇ ਕਮ ਯੂਜ਼ ਤਾਂ ਕਰੋ। ਉੱਥੇ ਤਾਂ 14 ਰੁਪਏ ਨਹੀਂ ਲੱਗਦੇ ਕਿ 14 ਰੁਪਏ ਵੀ ਖਰਚੇ ਹੈ।
ਨੈਕਸਟ ਸਟੈਪ ਕੀ ਹੈ ਮੈਡਮ ਅਗਰ
ਸਰ, ਅਗਰ ਨਹੀਂ ਮੰਨਣਗੇ ਤਾਂ ਅਸੀਂ ਹੜਤਾਲ ਤੇ ਹੀ ਜਾਵਾਂਗੇ। ਅਸੀਂ ਆਪਣੇ ਆੜਤੀਆਂ ਨੂੰ ਵੀ ਇਹ ਦਰਖਾਸਤ ਹੈ ਕਿ ਉਹ ਸਾਡੇ ਨਾਲ ਰਲ ਜਾਣ। ਹਾਂ।
ਮੈਂ ਕਾਂਗਰਸ ਕਮੇਟੀ ਜ਼ਿਲ੍ਹਾ ਜਨਰਲ ਸੈਕਟਰੀ ਸੂਬੇਦਾਰ ਸਿੰਘ ਯਾਦਵ, ਜੋ ਅੱਜ ਕਿਸਾਨ ਮੰਡੀ ਨਾਲ ਬਹੁਤ ਹੀ ਸੈਕਟਰੀ ਸਾਹਿਬ ਨੂੰ ਵੀ, ਡੀਐਮਓ ਸਾਹਿਬ ਨੂੰ ਇਹ ਆਪਾਂ 4 ਮਹੀਨੇ ਤੋਂ ਹਿਦਾਇਤਾਂ ਦੇ ਰਹੇ ਆ, ਲੇਕਿਨ ਸਾਡੇ ਭਰਾਵਾਂ ਨਾਲ ਕੁੱਟ ਕੇ 15 ਰੁਪਏ ਰੇਟ ਹੈ, ਉਹ 100 ਰੁਪਏ ਲਿੱਤਾ ਜਾ ਰਿਹਾ ਜੀ। ਸਰੇਆਮ ਗੁੰਡਾਗਰਦੀ ਹੋ ਰਹੀ ਹੈ। ਗਰੀਬਾਂ ਨੂੰ, ਇੱਕ ਅਪਾਹਿਜ ਹੈ ਜਿਹਦਾ ਪੈਰ ਹੈ ਨਹੀਂ, ਉਹਨੂੰ ਕੁੱਟ ਕੇ ਉਹਦੇ ਕੋਲ ਪੈਸੇ ਲਿੱਤੇ ਜਾ ਰਹੇ ਆ। ਇਹ ਜਦੋਂ ਦੀ ਇਹ ਠੇਕਾ ਠੇਕੇਦਾਰ ਆਇਆ, ਉਦੋਂ ਦੇ ਸਾਡੇ ਭਰਾਵਾਂ ਨੂੰ ਕੁੱਟ-ਕੁੱਟ ਕੇ ਪੈਸੇ ਲਿੱਤਾ ਜਾਂਦਾ। ਇੱਕ ਦੇਖੋ, ਮੰਡੀ ਐਸੋਸੀਏਸ਼ਨ ਕੇ ਪ੍ਰਧਾਨ, ਐਸੋਸੀਏਸ਼ਨ ਦੇ ਪ੍ਰਧਾਨ ਇੰਦਰਜੀਤ ਸਿੰਘ ਬੰਟੀ, ਬੰਟੀ ਨੂੰ ਵੀ, ਸੈਂਟੀ ਭਾਜੀ ਨੂੰ ਧਮਕੀਆਂ ਆਈਆਂ ਬਾਹਰ ਦੇ ਕਾਲ ਤੇ ਕਿ ਤੁਹਾਨੂੰ ਮਾਰ ਦਿੱਤਾ ਜਾਊਗਾ। ਜਾਂ ਇਹ ਸਰੇਆਮ ਇਹਨਾਂ ਦਾ ਖੋਫ ਹੀ ਹੈ ਨਹੀਂ ਜੀ।
ਸਰ, ਦੇਖਿਆ ਜਾਂਦਾ ਕਿ ਜਿਹੜਾ ਇਹ ਨਵਾਂ ਠੇਕੇਦਾਰ ਆਇਆ ਵਾ, ਇਹ ਮਤਲਬ ਕਿ ਪਹਿਲੇ ਵੀ ਤੁਸੀਂ ਇਹ ਤੋਂ 3-4 ਮਹੀਨੇ ਪਹਿਲਾਂ ਪ੍ਰਦਰਸ਼ਨ ਕੀਤਾ ਸੀਗਾ। ਕੀ ਗੱਲ, ਤੁਹਾਡੀ ਮੰਗਾਂ ਦਾ ਹੱਲ
ਹਾਂਜੀ। ਕੋਈ ਮੰਨ, ਇਹ ਦੇਖੋ, ਇਹ ਡੀਐਸਪੀ ਸਾਹਿਬ ਆਪ ਧੌਣ ਥੱਲੇ ਸੁੱਟ ਕੇ ਚੱਲ ਗਏ। ਇੱਕ ਪ੍ਰਸ਼ਾਸਨ ਦਾ ਕੀ ਕੰਮ ਹੈ? ਇੱਕ ਡੀਐਸਪੀ ਦੀ ਪਾਵਰ ਕੀ ਹੈ? ਇਤਨੀ ਜਨਤਾ ਬੈਠੀ ਆ, ਇਹ ਡੀਐਸਪੀ ਸਾਹਿਬ ਤੁਸੀਂ ਜਾਓ, ਲੇਕਿਨ ਡੀਐਸਪੀ ਸਾਹਿਬ ਤੁਹਾਨੂੰ ਦੱਸ ਦਈਏ, ਇਹ ਜਨਤਾ ਇਦਾਂ ਨਹੀਂ ਬੈਠੀ ਆ, ਇੱਕ ਮਹੀਨੇ ਦਾ ਰਾਸ਼ਨ ਲੈ ਕੇ ਬੈਠੀ ਆ, ਜਦੋਂ ਤੱਕ ਤੁਹਾਡੇ ਕੋਲ ਇਨਸਾਫ ਨਹੀਂ ਲੈ।
ਦੇਖਿਆ ਜਾਂਦਾ ਕਿ ਵਿਚਾਰੇ ਜਿਹੜੇ ਕਿ ਗਰੀਬ ਪ੍ਰਵਾਸੀ, ਸਬਜ਼ੀ ਵੇਚਣ ਵਾਲੇ,
ਗਰੀਬ ਪਰਿਵਾਰ। ਉਹਦੇ ਕੋਲ 100 ਰੁਪਏ ਚਪੇੜਾ ਮਾਰ ਕੇ ਲਿੱਤਾ ਜਾਂਦਾ।
ਪੁਲ ਦੇ ਉੱਤੇ ਧੱਕਾ ਲਾਉਣ ਵਾਲੇ ਵੀ ਉਹਨਾਂ ਕੋਲ ਪੈਸੇ ਲੈਂਦੇ ਆ।
30 ਰੁਪਏ ਲੈਂਦੇ, 30 ਰੁਪਏ।
ਰੋਜੀ ਰੋਟੀ ਕਮਾਣੀ ਹੁੰਦੀ ਹੈ, ਕੁਝ ਸਬਜ਼ੀ ਇਹਨਾਂ ਦੀ ਖਰਾਬ ਹੋ ਜਾਂਦੀ, ਗਲ ਸੜ ਕੇ ਵਿੱਚੋਂ ਸਮਾਨ ਖਰਾਬ ਨਿਕਲਦਾ ਵਾ। ਇਸ ਵਾਲੇ ਨਾਲ ਕੋਈ ਧਿਆਨ ਨਹੀਂ?
ਕੋਈ ਧਿਆਨ ਨਹੀਂ ਜੀ, ਨਾ ਪ੍ਰਸ਼ਾਸਨ ਕਰ ਰਿਹਾ, ਨਾ ਸੈਕਟਰੀ ਕਰ ਰਿਹਾ, ਨਾ ਡੀਐਮਓ। ਇਹ ਡੀਐਮਓ ਸਾਹਿਬ ਤੇ ਸੈਕਟਰੀ ਸਾਹਿਬ ਰਿਲੇ ਆ, ਇਹ ਦੋਨੋਂ ਦੇ ਖਿਲਾਫ ਅਸੀਂ ਹਾਈ ਕੋਰਟ ਰਿਟ ਪਾਉਣ ਲੱਗੇ ਆ। ਇਹ ਵੱਡੇ ਪੱਧਰ ਤੇ ਅੱਜ ਇਹ ਕੰਮ ਇਹ ਕਰਕੇ ਨਹੀਂ ਆਪਾਂ ਬੈਠੇ ਆ। ਇਹ ਹਾਈ ਕਮਾਨ ਤੇ ਇਹਨਾਂ ਠੇਕਾ ਰੱਦ ਕਰਾਉਣਾ, ਜਿਹੜੇ ਡੀਐਮਓ ਸਾਹਿਬ ਆ, ਸੈਕਟਰੀ ਸਾਹਿਬ, ਇਹਨਾਂ ਨੂੰ ਸਸਪੈਂਡ ਕਰਾਉਣਾ, ਨਾਲੇ ਠੇਕਾ ਰਿਜੈਕਟ ਕਰਾਉਣਾ। ਇਹ ਬੜੇ ਹਾਈ ਪੱਧਰ ਤੇ।
ਮੰਗਾਂ ਦਾ ਹੱਲ ਨਹੀਂ ਹੁੰਦਾ,
ਇਹ ਹਾਂਜੀ, ਇਹਦੇ ਬਾਅਦ ਚ ਆਪਾਂ ਹਾਈ ਪੱਧਰ ਤੇ ਹਾਈ ਕੋਰਟ ਰਿਟ ਪਾਉਣ ਲੱਗੇ ਆ। ਆ ਵੱਡੇ ਪੱਧਰ ਦੇ ਇੱਥੇ ਪੂਰਾ ਦੋਨੋਂ ਗੇਟ ਬੰਦ ਕਰਕੇ, ਭਾਵੇਂ 2 ਮਹੀਨੇ ਲੱਗੇ, 3 ਮਹੀਨੇ ਲੱਗੇ, ਆਪਾਂ ਜਦੋਂ ਤੱਕ ਇਹ ਠੇਕਾ ਰੱਦ ਨਹੀਂ ਹੋਊਗਾ, ਉਦੋਂ ਤੱਕ ਆਪਾਂ ਨਹੀਂ ਹਟਣਾ। ਰੋਟੀ ਪਾਣੀ ਇੱਥੇ ਇਹ।
ਜਿਹੜੇ ਮੰਡੀ ਦੇ ਸਾਰੇ ਐਸੋਸੀਏਸ਼ਨ ਦੇ ਆ, ਫਲ ਫਰੂਟ।
ਮੰਡੀ ਬੋਰਡ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਤੁਸੀਂ?
ਅਸੀਂ ਇੱਕ ਵਾਰੀ ਥੋੜੋ ਜਨਾਬ, 100 ਵਾਰੀ ਸੈਕਟਰੀ ਸਾਹਿਬ ਸਾਡੇ ਕੋਲ ਖਲੋਤੇ ਆ, ਉਹਨਾਂ ਨੇ ਕਹਿੰਦੇ ਠੇਕਾ ਵੱਧ ਦਿੱਤਾ।
ਬਹੁਤ ਵਾਰੀ ਕੀਤੀ,
ਦੱਸੋ, ਤੁਹਾਡਾ ਰਲੀ ਮਿਲੀ ਭਗਤ ਹੈ? ਠੇਕਾ ਵੱਧ ਪੈਸੇ ਦਿੱਤਾ ਤੁਸੀਂ, ਕਿਉਂ ਦਿੱਤਾ ਤੁਸੀਂ?
ਕਿਉਂ ਦਿੱਤਾ ਵੱਡ? ਕਿਹਨੂੰ ਪੁੱਛ ਕੇ ਲਿਆ?
ਇਹ ਕਿਹਦੇ ਵਾਸਤੇ? ਮੈਂ 10 ਰੁਪਏ ਚੀਜ਼ ਲੈਣਾ, ਮੈਨੂੰ ਪਤਾ 12 ਵਿਕੂਗੀ, ਮੈਂ ਤਾਂ ਲੈਣਾ, ਮੇਰੀ ਮਰਜ਼ੀ ਆ। ਧੱਕੇ ਨਾਲ ਤੁਸੀਂ ਦੇ ਨਹੀਂ ਸਕਦੇ ਆ। ਠੇਕਾ ਦੇ ਕੇ 6 ਕਰੋੜ ਦਾ ਦਿੱਤਾ, 12 ਕਰੋੜ ਤੁਹਾਡੇ ਕਮਾਲਤਾ 3 ਮਹੀਨੇ 4 ਮਹੀਨੇ ਚ। 100 ਰੁਪਏ ਦੀ ਜਗ੍ਹਾ 500 ਰੁਪਏ ਪਰਚੀ ਲੈ ਰਿਹਾ, ਕਿਉਂ ਲੈ ਰਿਹਾ?
500 ਲੈ ਰਿਹਾ।
ਧਮਕੀ ਦਿੰਦੇ ਪਿਸਟਲ ਦੀ।
ਕਿਉਂ ਲੈ ਰਿਹਾ? ਪਿਸਟਲ ਸਰੇਆਮ, ਸਰੇਆਮ ਪਿਸਟਲ ਧਮਕੀ ਦੇ ਰਿਹਾ
ਹਾਂ, ਉਹ ਦੱਸਿਆ ਦੱਸਿਆ।
ਕੌਣ ਦੇ ਰਿਹਾ ਤੁਹਾਨੂੰ?
ਇਹ ਠੇਕੇਦਾਰ, ਪਰਚੀ ਠੇਕੇਦਾਰ ਕਹਿੰਦਾ ਗੋਲੀ ਮਾਰ ਦੇਣਾ।
ਕਰਿੰਦੇ ਠੇਕੇਦਾਰ ਦੇ ਬੰਦੇ, ਠੇਕੇਦਾਰ ਦੇ ਬੰਦੇ। ਹਾਂ, ਗੋਲੀ ਮਾਰ ਦੇਣੀ।
ਕਹਿੰਦਾ ਮੈਂ ਗੋਲੀ ਮਾਰ ਦੇਣੀ ਬੰਦਿਆਂ
ਇੱਕ ਮਿੰਟ, ਚੁੱਪ ਚੁੱਪ
ਸਭ
ਨੂੰ ਸਵੇਰੇ
ਚੁੱਪ,
ਬੋਲਾਂ ਦੇ ਪਰ
ਕਹਿ।
ਬਾਈਕ ਚੱਲ ਰਿਹਾ ਜੀ, ਇਦਾਂ ਨਾ ਗੱਲ ਕਰੋ। ਸਰੇਆਮ ਠੇਕਾ ਚੱਲ ਰਿਹਾ, ਪੁਲਿਸ ਧਵਨ ਥੱਲੇ ਸੁੱਟ ਕੇ ਜਾ ਰਹੀ ਹੈ ਜੀ। ਇਹ ਕਿ ਸੱਚੋ ਦੇਖੋ, ਇਹ ਸੱਚੋ ਨੂੰ ਪਤਾ ਹੈ ਸਾਰੀ ਗੱਲ ਦਾ। ਇਹ ਸੱਚੋ ਤਾਂ ਡੀਐਸਪੀ ਸਾਹਿਬ ਆਏ ਆ, ਆਰਾਮ ਨਾਲ ਧੌਣ ਥੱਲੇ ਸੁੱਟੇ, ਗਾਂਹ ਚੱਲ ਗਏ। ਉਹਨਾਂ ਦਾ ਕੀ ਫਰਜ਼ ਬਣਦਾ? ਜਨਤਾ ਨੂੰ ਕੀ ਇਨਸਾਫ ਦੇਣਾ? ਜਨਤਾ ਦੇ ਵਾਸਤੇ ਸੇਵਾ ਕਰਨ ਵਾਸਤੇ ਤੁਸੀਂ ਬੈਠੇ ਹੋ, ਕਾਹਦੇ ਵਾਸਤੇ ਬੈਠੇ ਹੋ? ਪ੍ਰਸ਼ਾਸਨ ਦਾ ਕੋਈ ਮਤਲਬ ਨਹੀਂ ਹੈ, ਮਤਲਬ ਨਹੀਂ ਬਣਦਾ। ਇਹ ਕਾਂਗਰਸ ਪਾਰਟੀ ਹੈ ਜੋ ਕਿ ਅੱਜ ਲੋਕੀ ਤਰਾਹ ਤਰਾਹ ਕਰ ਰਹੇ ਆ। ਇਹ ਕਾਂਗਰਸ ਪਾਰਟੀ 'ਚ ਹੀ ਇਨਸਾਫ ਮਿਲਣਾ, ਆਮ ਪਾਰਟੀ 'ਚ ਇਨਸਾਫ ਨਹੀਂ ਮਿਲਣਾ ਕਿਸੇ ਨੂੰ। ਅੱਜ ਸਾਰੇ ਭਰਾ ਮੇਰੇ ਦੁਖੀ ਆ, ਆੜ੍ਹਤੀ ਭਰਾ ਵੀ, ਫਰੂਟ ਵਾਲੇ ਵੀ, ਸਬਜ਼ੀ ਵਾਲੇ ਵੀ। ਇਹ ਗਰੀਬ ਜਿਹੜੇ 100-100 ਰੁਪਏ, 2-200, 500 ਰੁਪਏ ਕਮਾਉਣ ਵਾਲੇ ਆ, ਅੱਜ ਧੱਕੇ ਖਾ ਰਹੇ, ਚਪੇੜਾਂ ਖਾ ਰਹੇ ਆ, ਆਪਣੇ ਬੱਚੇ ਪਾਲਦੇ ਆ, ਜੋ ਕਮਾਉਂਦੇ ਇਹਨਾਂ ਨੂੰ ਠੇਕੇਦਾਰ ਨੂੰ ਦੇ ਦੇ ਰਹੇ ਆ।
ਇਹਨਾਂ ਦੇ
ਸੈਕਟਰੀ ਸਾਹਿਬ ਰਲੇ ਆ, ਡੀਐਮਓ ਸਾਹਿਬ ਰਲੇ ਆ। ਇਹਨਾਂ ਦੇ ਖਿਲਾਫ ਹਾਈ ਕੋਰਟ ਤੇ ਰੇਡ ਪਾ ਕੇ ਇਹਨਾਂ ਨੂੰ ਸਸਪੈਂਡ ਕੀਤਾ ਜਾਏ। ਇਹਨਾਂ ਨੂੰ ਪਤਾ ਲੱਗੇ ਕਿ ਸਮਾਜ 'ਚ ਗਰੀਬਾਂ ਦਾ ਹਾਏ ਕੀ ਹੁੰਦੀ ਆ।
ਕੀ ਹੋ ਰਿਹਾ?
ਇਹਨਾਂ ਨੂੰ ਕੀ ਪਤਾ? ਏਸੀ ਥੱਲੇ ਆਂਦੇ, ਏਸੀ ਥੱਲੇ ਜਾਂਦੇ ਆ, ਕਾਰਾਂ ਤੇ ਜਾਂਦੇ ਆ। ਗਰੀਬਾਂ ਨੂੰ ਕੀ ਪਤਾ ਲੱਗੂਗਾ ਕਿ ਮੈਂ ਗਰੀਬ ਦੇ ਨਾਲ ਕੀ ਕਰ ਰਿਹਾ? ਇਹਨਾਂ ਦਾ ਤਾਂ ਪੰਜ ਉਂਗਲੀ ਘੀ ਚ ਹੈ, ਸਿਰ ਕੜਾਈ ਚ ਹੈ, ਭੈਣ ਚ ਪੈਸੇ ਸ਼ਾਮ ਨੂੰ ਲੱਖਾਂ ਰੁਪਏ ਦੇ ਆ ਰਹੇ ਆ।